ਇੱਕ ਤਾਂ ਹੇਮਕੁੰਟ ਦਾ ਅਰਥ ਕਰੋ, ਹੇਮਕੁੰਟ ਕੀ ਹੈ?
ਕੁੰਡ ਕੁੰਡ ਨੂੰ ਕਹਿੰਦੇ ਨੇ, ਹਿਰਦਾ ਹੇਮਕੁੰਟ ਹੈ, ਬਸ ਰੌਲਾ ਮੁੱਕਿਆ। ਹੇਵਾ ਘਰ।
ਹੇਮ ਕੀ ਹੁੰਦਾ?
ਬਰਫ।
ਤੇ ਕੁੰਟ?
ਕੁੰਡ ਨੂੰ ਕਹਿੰਦੇ ਨੇ, ਕੁੰਡ ਨੂੰ।
ਕੁੰਡ ਜਿਵੇਂ ਮੀਨਸ ਪਾਣੀ ਦਾ ਕੁੰਡ ਹੁੰਦਾ?
ਆਹੋ ਆਹੋ।
ਤੇ ਕਹਿੰਦੇ ਨੇ ਹੇਮਕੁੰਟ ਮੀਨਸ ਹਿਰਦਾ ਕਿਵੇਂ? ਹੇਮਕੁੰਟ ਪਰਬਤ।
ਆਹੋ, ਹੇਮਕੁੰਟ ਹੈ, ਉੱਤੇ ਪਰਬਤ ਹੈ, ਥੱਲੇ ਹਿਰਦਾ ਹੈ।
ਅੱਛਾ।
ਦਿਲ ਥੱਲੇ ਹੈ ਨਾ।
ਠੀਕ ਹੈ।
ਉੱਤੇ ਸਿਰ ਜਿਹੜਾ ਪਰਬਤ ਹੈ।
ਹੇਮਕੁੰਟ ਪਰਬਤ ਹੈ ਜਹਾਂ।
ਆਹ ਪਰਬਤ ਉੱਤੇ ਹੈ ਜੀ, ਥੱਲੇ ਹੇਮਕੁੰਟ ਹੈ, ਉੱਤੇ ਪਰਬਤ ਹੈ।
ਅੱਛਾ, ਯਾਨੀ ਪਰਬਤ ਸਪਤਸ੍ਰਿੰਗ ਨੂੰ ਪਰਬਤ ਕਿਹਾ ਹੈ।
ਮੇਰ ਪਰਬਤ ਉੱਤੇ ਮੇਰ ਡੰਡ ਸਿਰ ਉੱਪਰ ਬਸੈ। ਮੇਰ ਜਿਹੜਾ ਸੁਮੇਰ ਪਰਬਤ ਹੈ ਨਾ।
ਅੱਛਾ।
ਇਹ ਸਿਰ ਨੂੰ ਕਿਹਾ ਹੋਇਆ, ਕਰ ਮੇਰ ਵਧਾਣ, ਦਿਮਾਗ ਨੂੰ ਕਿਹਾ ਹੈ ਮੇਰ।
ਅੱਛਾ ਜੀ।
ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥ ਵਾਓ।
ਅੱਛਾ।
ਜਿਹੜੇ ਸਰੀਰ ਦੇ ਉੱਤੇ ਸਿਰ ਸਿੱਧਾ ਉੱਪਰ ਹੈ ਨਾ,
ਹਾਂ,
ਉਹ ਮੇਰ ਸਰੀਰ ਹੈ।
ਅੱਛਾ ਜੀ।
ਮਨੁੱਖਾ ਸਰੀਰ ਦੇ ਉੱਤੇ ਹੀ ਸਿਰ ਸਿੱਧਾ ਉੱਪਰ ਨੂੰ। ਬਾਕੀ ਬਾਂਦਰ ਦੇ ਸਿਰ, ਜਦ ਬਾਂਦਰ ਚਾਰਾਂ ਲੱਤਾਂ ਪਰ ਚੱਲਦਾ, ਸਿਰ ਪੈਰਲਲ ਆ ਜਾਂਦਾ ਨਾ। ਆਦਮੀ ਜਦ ਤੋਂ ਹੋਇਆ ਪਿੱਛੇ ਪਿੱਛੇ ਵੀ ਇਹਦਾ ਸਿਰ ਐਨ ਬਿਲਕੁਲ ਸਿੱਧਾ ਪਹਾੜ ਵਾਂਗੂ, ਚੋਟੀ, ਦਿਮਾਗ ਆਇਆ ਚੋਟੀ।
ਹਾਂ
ਇਸੇ ਕਰਕੇ ਜਿਹੜੀ ਬੁੱਧੀ ਹੈ, ਜਿਹਨੇ ਦੇਵੀ ਦੇ ਮੰਦਰ ਦੇ ਪਹਾੜ ਦੀ ਚੋਟੀ ਤੇ ਬਣੇ ਹੋਏ ਨੇ।
ਹਾਂ, ਹੇਮਕੁੰਟ ਹਿਰਦਾ ਹੈ, ਇਹਦਾ ਮਤਲਬ ਇਹ ਹੈ ਕਿ ਜਿਹੜਾ ਆਪਣਾ ਉਹ ਤਾਂ ਨਹੀਂ ਜਿਹੜਾ ਸਰੀਰਕ ਦਿਲ ਹੈ।
ਹਾਂ, ਜਦੋਂ ਹਿਰਦੇ ਦੇ ਵਿੱਚ
ਹਾਂ,
ਲੋਭ ਲਹਿਰ ਬੰਦ ਹੋ ਜਾਂਦੀ, ਉਹਨੂੰ ਹੇਮਕੁੰਟ ਕਹਿੰਦੇ ਨੇ। ਕਲਪਨਾ ਨਹੀਂ ਉੱਠਦੀ, ਬਿਲਕੁਲ ਹੀ ਬੰਦ ਹੋ ਜਾਂਦੀ ਹੈ, ਭਟਕਣਾ ਬੰਦ ਹੋ ਜਾਂਦੀ ਹੈ, ਮਨ ਜਾਮ ਹੋ ਜਾਂਦਾ ਹੈ। ਪਾਣੀ ਜਿਵੇਂ ਬਰਫ਼ ਬਣ ਕੇ ਫਿਰ ਜਿੰਨੀ ਮਰਜ਼ੀ ਹਵਾ ਚੱਲੇ ਲਹਿਰ ਨਹੀਂ ਉੱਠਦੀ।
ਠੀਕ ਹੈ ਜੀ।
ਜਦੋਂ ਲੋਭ ਇਹਨੂੰ ਵਿਚਲਿਤ ਨਹੀਂ ਕਰਦਾ ਨਾ ਆਦਮੀ ਨੂੰ,
ਹਾਂ ਹਾਂ ਹਾਂ।
ਸਾਡੇ ਮਨ ਨੂੰ ਲੋਭ ਵਿਚਲਿਤ ਨਹੀਂ ਕਰਦਾ, ਉਹ ਹੇਮਕੁੰਟ ਬਣ ਗਈ। ਵੱਡੇ ਤੋਂ ਵੱਡਾ ਲੋਭ ਡੁਲਾ ਨਹੀਂ ਸਕਦਾ, ਸਿੱਖੀ ਨਹੀਂ ਸਕਦਾ, ਜਿੰਨਾ ਮਰਜ਼ੀ ਲੋਭ ਦੇ ਲਵੇ ਕੋਈ,
ਤੇ ਠੀਕ ਹੈ।
ਜਿੰਨੀ ਮਰਜ਼ੀ ਭੈ ਦੇ ਲਵੇ ਕੋਈ।
ਇਸ ਚੀਜ਼ ਦਾ ਬਰਫ਼ ਨਾਲ ਕੀ ਕੰਸਰਨ ਹੈ? ਹੇਮ ਬਰਫ਼।
ਬਰਫ਼ ਦੇ ਵਿੱਚ ਲਹਿਰ ਪਾਣੀ 'ਚ ਉੱਠਦੀ ਨਹੀਂ ਹੈ, ਲਹਿਰ ਹੈ ਲੋਭ ਲਹਿਰ।
ਓਕੇ, ਠੀਕ ਹੈ, ਠੀਕ ਹੈ, ਜੰਮ ਗਿਆ, ਇੱਕ ਹੋ ਗਿਆ ਗੱਲ।
ਹਾਂ।
ਅੱਛਾ, ਹੁਣ ਜਿਵੇਂ ਗੁਰਦਾਤਾ ਗੁਰ ਹਿਵੈ ਘਰ ਕਹਿੰਦੇ ਨੇ।
ਹਾਂ, ਹਿਵੈ ਘਰ। ਗੁਰ ਸ਼ੀਤਲ ਨਿਰਦੋਖ, ਫਿਰ ਨਿਰਦੋਖ ਹੈ, ਫਿਰ ਇਹ ਤੇ ਵਿਕਾਰ ਅਸਰ ਨਹੀਂ ਕਰਦੇ।
ਗੁਰ ਹਿਵ ਸੀਤਲ ਅਗਨ ਬੁਝਾਵੇ।
ਨਿਰਦੋਖ ਹੁੰਦਾ, ਕੋਈ ਵੀ ਵਿਕਾਰ ਤੇ ਅਸਰ ਅੰਦਾਜ਼ ਨਹੀਂ ਕਰਦਾ। ਇਹਨੇ ਸੰਤੋਖ ਦੀ ਸਨਾ ਪਹਿਨ ਲਈ ਜ਼ਰਾ ਬਖਤਰ ਸੰਤੋਖ ਦੀ, ਸੰਤੋਖੀ ਦਾ ਮਨ ਹਿਵਾ ਘਰ ਹੁੰਦਾ, ਸਤ ਸੰਤੋਖੀ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਯਾਨੀ ਹੇਮਕੁੰਟ ਦੇ ਅੰਦਰਲੀ ਗੱਲ ਹੈ, ਬਾਹਰ ਜਿਹੜਾ ਹੇਮਕੁੰਟ ਬਣਾਇਆ ਉਹਦੇ ਨਾਲ ਕੋਈ ਕੰਸਰਨ ਨਹੀਂ।
ਉੱਥੇ ਤਾਂ ਹੇਮਕੁੰਟ ਹੈ ਹੀ ਨਹੀਂ, ਉਹ ਤਾਂ ਪਾਣੀ ਹੁੰਦਾ, ਲੋਕ ਨਹਾ ਕੇ ਆਉਂਦੇ ਨੇ।
ਹਾਂ, ਠੀਕ।
ਹੇਮਕੁੰਟ ਉੱਥੇ ਕਿੱਥੇ?
ਹਾਂ, ਬਿਲਕੁਲ ਬਿਲਕੁਲ।
ਲੋਕ ਤਾਂ ਉੱਥੇ ਨਹਾ ਕੇ ਆਉਂਦੇ ਨੇ।
ਟੈਕਨੀਕਲੀ ਗੱਲ ਵੀ ਸਹੀ ਨਹੀਂ ਹੈਗੀ ਹੈ, ਹੇਮਕੁੰਟ ਬਾਹਰ ਹੈ ਜਿਹੜਾ।
ਨਾਲੇ ਉੱਥੇ ਜਿੱਥੋਂ ਦਸਮ ਪਾਤਸ਼ਾਹ ਆਏ ਨੇ, ਉੱਥੇ ਤਾਂ ਕਰੋੜਾਂ ਹੋਰ ਬੈਠੇ ਨੇ।
ਹਾਂ।
ਉਹ ਹੇਮਕੁੰਟ ਦਾ ਇਕੱਲਾ ਹੀ ਹੁੰਦਾ ਜੇ ਹੁੰਦਾ। ਉਹ ਕਹਿੰਦਾ ਇਨਹੀ ਕੀ ਕਿਰਪਾ ਕੇ ਸਜੇ ਹਮ ਆਏ ਨਹੀਂ ਬਹੁਤ ਗਰੀਬ ਕਰੋੜ ਪੜੇ। ਮੈਂ ਜਨਮ ਜਿਹੜਾ ਧਾਰਿਆ ਸਜਿਆ ਇਹਨਾਂ ਖਾਲਸਾ ਸਜਾਉਣਾ ਦਾ, ਤਾਂ ਇਹਨਾਂ ਦੀ ਕਿਰਪਾ ਕਰਕੇ ਮੈਨੂੰ ਅੱਜ ਜਨਮ ਮਿਲਿਆ। ਨਹੀਂ ਮੇਰੇ ਵਰਗੇ ਤਾਂ ਉੱਥੇ ਕਰੋੜਾਂ ਹੀ ਹੋਰ ਸੀਗੇ। ਹੇਮਕੁੰਟ ਤੇ ਕਰੋੜਾਂ ਕਿੱਥੇ ਨੇ? ਬਾਕੀ ਦਿਖਾਓ ਕਿੱਥੇ ਨੇ ਉੱਥੇ।
ਓਹੋ, ਓਕੇ ਓਕੇ ਓਕੇ, ਠੀਕ ਹੈ।
ਬਹੁਤ ਕੁਝ ਲੁਕੋਇਆ ਹੋਇਆ ਜੋ ਮੇਰਾ। ਉਹ ਕਹਿੰਦਾ ਮੋਸੋ ਗਰੀਬ ਕਰੋੜ ਪਰੇ, ਕਰੋੜਾਂ ਹੀ ਸੀ ਉੱਥੇ ਹੋਰ, ਮੈਨੂੰ ਛੱਡਿਆ ਛੱਡਿਆ ਨਾ ਉੱਥੇ ਕਹਿ ਕੇ ਵੀ ਤੂੰ ਹੀ ਚੱਲ,
ਹਾਂ।
ਤੇਰੇ ਵਰਗਾ ਹੋਰ ਕੋਈ ਹੈ ਨਹੀਂ। ਹੈ ਨਹੀਂ ਉੱਥੇ ਗੱਲ ਹੋਈ ਹੋਈ। ਇੱਥੇ ਤਾਂ ਇੱਕੋ ਹੀ ਸੀ, ਉਹਨੂੰ ਜਨਮ ਦੇ ਦਿੱਤਾ। ਉੱਥੇ ਤਾਂ ਕਰੋੜਾਂ ਹੀ ਸੀਗੇ ਪਏ। ਹਾਂ
ਜਿਹੜਾ ਸਪਤ ਸ੍ਰਿੰਗ ਸ਼ਬਦ ਹੈ, ਸਪਤ ਸ੍ਰਿੰਗ ਦਾ ਅਰਥ ਕੀ ਹੈ?
ਹਾਂ, ਸਭ ਦਾ ਮਤਲਬ ਸੱਤਵਾਂ ਸੱਤ।
ਸੱਤ, ਹਾਂਜੀ।
ਹਾਂ, ਸਿੰਘ
ਸ੍ਰਿੰਗ ਕੀ ਹੋਇਆ? ਸਿੰਘ।
ਸਿੰਘ ਨਹੀਂ ਹੁੰਦਾ, ਮੋਢਿਆਂ ਦੇ ਉੱਤੋਂ ਸਿਰ ਸਿੰਘ ਨਿਕਲਿਆ ਹੋਇਆ।
ਇਹਨੂੰ
ਸੱਤ, ਇਹਦੇ ਸੱਤ ਦੁਆਰੇ ਨੇ।
ਇਹੋ ਜਿਹਾ ਸਿੰਘ ਜਿਹਦੇ ਸੱਤ ਦੁਆਰੇ ਹੈ।
ਹਾਂ, ਇੱਥੇ ਜੋ ਕਮਾ ਹੁੰਦਾ, ਜੋ ਕਿ ਇਹ ਤਰਕੁਟੀ ਕੇ ਬਹਿੰਦੇ ਨੇ, ਦਿਮਾਗ 'ਚ ਬਹਿੰਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਬਸ ਪੁਰਾਣੇ ਬੰਦਿਆਂ ਨੇ ਜਿਵੇਂ ਵਿੱਚ ਲਿਖਿਆ ਹੋਇਆ ਵੀ ਸਿੰਘ ਪਹਾੜੀਆਂ ਹੁੰਦੀਆਂ ਕੋਈ।
ਪਹਾੜੀ ਨੂੰ ਸਿੰਘ ਨਹੀਂ ਕਹਿੰਦੇ ਹਨ। ਪਹਾੜੀ ਨੂੰ ਕਿਤੇ ਵੀ ਸਿੰਘ ਨਹੀਂ ਲਿਖਿਆ ਹੋਇਆ। ਸ਼੍ਰੰਖਲਾ ਹੁੰਦਾ ਪਹਾੜਾਂ ਦੀ, ਕਿਤੇ ਸਿੰਘ ਨਹੀਂ ਲਿਖਿਆ ਹੋਇਆ ਕਿਸੇ ਗ੍ਰੰਥ 'ਚ। ਦਿਖਾਓ ਦਸਮ ਗ੍ਰੰਥ ਸਿੰਘ ਕਿੱਥੇ ਲਿਖਿਆ ਹੋਇਆ? ਨੇਤਰ ਤੁੰਗ ਕੇ ਤੁੰਗ ਲਿਖਿਆ ਹੋਇਆ।
ਅੱਛਾ,
ਨੇਤਰ ਤੁੰਗ ਕੇ ਚਰਨ ਤਲ ਸੱਤ ਤਰਫ ਤੀਰਥ ਰੰਗ। ਨੇਤਰ ਤੁੰਗ ਦਾ ਮਤਲਬ ਹੈ ਪਹਾੜੀ, ਨੈਣਾ ਦੇਵੀ ਦੀ ਪਹਾੜੀ ਦੇ ਚਰਨਾਂ 'ਚ ਨੇਤਰ ਤੁੰਗ ਕੇ ਚਰਨ ਤਲ ਅਨੰਦਪੁਰ ਸਾਹਿਬ ਸੱਤ ਤਰਫ ਤੀਰਥ ਰੰਗ ਸਤਲੁਜ ਦੇ ਕੰਢੇ ਤੇ ਸ੍ਰੀ ਭਗਵਤ ਪੂਰਨ ਕੀ ਔਰ ਰਘੁਬਰ ਕਥਾ ਪ੍ਰਸੰਗ। ਕਿੱਥੇ ਕਿਹਾ ਹੋਇਆ ਸਿੰਘ?
ਠੀਕ ਹੈ,
ਸਿੰਘ ਦਾ ਅਰਥ ਸਿੰਘ ਹੁੰਦਾ।
ਬਸ ਠੀਕ ਹੈ।
ਸਿੰਘ ਮੋਢਿਆਂ ਦੇ ਉੱਤੇ ਜਿਹੜਾ ਸਿਰ ਨਿਕਲਿਆ ਸਿੰਘ ਹੈ। ਇਹਦੇ ਸੱਤ ਦੁਆਰੇ ਨੇ, ਸਭ ਸਿੰਘ ਤਾਂ ਕਹਿੰਦੇ ਨੇ। ਇੱਥੇ ਜੋ ਕਮਾ ਹੁੰਦਾ।